Hallelujah, thank you Jesus, hallelujah. ਕਲੀਸਿਆ, ਅਸੀਂ ਯੀਸ਼ੂ ਮਸੀਹ ਦੇ ਨਾਮ 'ਚ ਤੁਸੀਂ ਸਭ ਜਣੇ ਬਲੈਸ ਹੋ, ਸਭ ਜਣੇ ਉੱਤਮ ਗਵਾਹੀਆਂ ਨਾਲ ਖੜੇ ਹੋ। ਹਾਲੇਲੂਇਆ। ਕਲੀਸਿਆ, ਅਸੀਂ ਸਭ ਜਣੇ ਇੱਕ ਮਨ ਹੋ ਕੇ ਪ੍ਰਭੂ ਕੋ ਅੱਗੇ ਜਾਵਾਂਗੇ, ਪ੍ਰਾਰਥਨਾ ਕਰਾਂਗੇ। ਸਭ ਜਣੇ ਆਪਣੀ ਅੱਖਾਂ ਨੂੰ ਬੰਦ ਕਰਾਂਗੇ। Hallelujah, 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 hallelujah. Thank you Jesus. ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ ਜੇ, ਕਿਰਪਾਲੂ ਜੇ, ਦਿਆਲੂ ਜੇ, ਦਇਆ ਦੇ ਸਾਗਰ ਜੇ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਝੁੰਮਸ਼ ਕਰੇ। ਤੁਹਾਡਾ ਆਤਮਾ ਇੱਕ ਇੱਕ ਜਿਹਨਾਂ ਨੂੰ ਹੀਲ ਕਰੇ। ਹਰ ਇੱਕ ਬਿਮਾਰੀ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ, ਹਰ ਇੱਕ ਸ਼ਰਮਿੰਦਗੀ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ। ਮੇਰੇ ਪਿਤਾ, ਤੁਸੀਂ ਵਾਅਦਾ ਕੀਤਾ ਹੈ, ਤੁਸੀਂ ਸਰੀਰ 'ਚ ਚੰਗੇ ਭਲੇ ਹੋਵੋਗੇ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਉਹ ਸਰੀਰ 'ਚ ਚੰਗੇ ਭਲੇ ਹੋ ਜਾਣ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਦਇਆਵਾਨ ਜੇ, ਕਿਰਪਾਲੂ ਜੇ, ਦਿਆਲੂ ਜੇ, ਦਇਆ ਦੇ ਸਾਗਰ ਜੇ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਤਾ, ਅਸੀਂ ਸ਼ਾਮ ਦੀ ਪ੍ਰਾਰਥਨਾ ਨੂੰ ਪਿਤਾ ਤੁਹਾਡੇ ਹੱਥਾਂ ਹੀ ਸੌਂਪਦੇ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਕਲਾਮ ਕਹਿੰਦਾ, ਜਦ ਤੁਸੀਂ ਸੋਵੋਗੇ ਭੈ ਨਹੀਂ ਖਾਓਗੇ, ਮਿੱਠੀ ਪਿਆਰੀ ਨੀਂਦ ਆਏਗੀ। ਪ੍ਰਭੂ, ਜਦ ਸੌਣ ਖੁਦਾਵੰਦ, ਤੇਰਾ ਆਤਮਾ ਇਹਨਾਂ ਦੇ ਸੁਪਨਿਆਂ 'ਚ ਆਏ, ਤੁਹਾਡੇ ਐਂਜਲ ਇਹਨਾਂ ਨੂੰ ਛੂਹਣ, ਟੱਚ ਕਰਨ, ਹੀਲ ਕਰਨ, ਫ੍ਰੀ ਕਰਨ। ਮੇਰੇ ਪਿਆਰੇ ਪ੍ਰਭੂ ਜੀ, ਸ਼ਾਮ ਦੀ ਪ੍ਰਾਰਥਨਾ ਖੁਦਾਵੰਦ ਜਦੋਂ ਸੁਣ ਕੇ ਸੌਣ, ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਡਰ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ, ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ। ਤੁਸੀਂ ਪ੍ਰਾਰਥਨਾ ਨੂੰ ਸੁਣਿਆ, ਉੱਤਮ ਪਿਤਾ ਗਵਾਹੀਆਂ ਨਾਲ ਖੜਿਆ ਕੀਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨਗੇ, ਤੁਹਾਡਾ ਆਤਮਾ ਉਹਨਾਂ ਨੂੰ ਛੂਏਗਾ, ਅਦਭੁਤ ਰੀਤੀ ਨਾਲ ਕਾਰਜ ਕਰੇਗਾ। ਮੇਰੇ ਪਿਆਰੇ ਪ੍ਰਭੂ ਜੀ, ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। God bless you.